ਭਾਰਤੀ ਰੇਲਵੇ ਵੱਲੋਂ ਕਈ ਅਹਿਮ ਰੇਲਵੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਨੇ, ਜਿਨ੍ਹਾਂ ਨੂੰ ਸਮੇਂ ਸਿਰ ਪੂਰਾ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਸ਼ੁਰੂ ਕੀਤੇ ਗਏ PRAGATI ਪੋਰਟਲ ਰਾਹੀਂ ਇਹਨਾਂ ਪ੍ਰੋਜੈਕਟਾਂ ਨੂੰ ਹੋਰ ਵੀ ਰਫ਼ਤਾਰ ਮਿਲ ਰਹੀ ਹੈ। PRAGATI ਪੋਰਟਲ ਦੇ ਅਧੀਨ ਆਉਣ ਵਾਲੀਆਂ ਯੋਜਨਾਵਾਂ ਵਿੱਚ ਸ਼ਾਮਲ ਨੰਗਲ ਡੈਮ ਤਲਵਾੜਾ ਨਵੀਂ ਬ੍ਰੋਡਗੇਜ ਰੇਲ ਲਾਈਨ ਦਾ ਕੰਮ ਅਗਲੇ ਸਾਲ ਤੱਕ ਪੂਰਾ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਪੇਸ਼ ਹੈ ਇੱਕ ਖਾਸ ਰਿਪੋਰਟ।
ਭਾਰਤੀ ਰੇਲਵੇ ਦੇ ਵੈਸੇ ਤਾਂ ਕਈ ਅਹਿਮ ਪ੍ਰੋਜੈਕਟ ਹਨ, ਜਿਨ੍ਹਾਂ ਦਾ ਹਾਈ ਸਪੀਡ ਰਫ਼ਤਾਰ ਨਾਲ ਐਲਾਨ ਹੋਇਆ ਅਤੇ ਸਮੇਂ ਰਹਿੰਦਿਆਂ ਪੂਰਾ ਵੀ ਕੀਤਾ ਗਿਆ। ਹਾਲਾਂਕਿ ਕਈ ਯੋਜਨਾਵਾਂ ਅਜਿਹੀਆਂ ਵੀ ਰਹੀਆਂ ਜੋ ਲੰਬੇ ਸਮੇਂ ਤੱਕ ਕਿਸੇ ਨਾ ਕਿਸੇ ਸਮੱਸਿਆ ਦੀ ਵਜ੍ਹਾ ਨਾਲ ਰੁਕੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਹੈ ਨੰਗਲ ਡੈਮ ਤਲਵਾੜਾ ਨਵੀਂ ਬ੍ਰੋਡਗੇਜ ਰੇਲ ਲਾਈਨ, ਜੋ ਸਾਲਾਂ ਤੋਂ ਰੁਕੀ ਰਹੀ ਅਤੇ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ PRAGATI ਪੋਰਟਲ ਦੇ ਅਧੀਨ ਆਉਣ ਤੋਂ ਬਾਅਦ ਇਸ ਯੋਜਨਾ ਨੂੰ ਨਵੀਂ ਰਫ਼ਤਾਰ ਮਿਲੀ।
तलवाड़ा से नंगल की रेल प्रोजेक्ट है, ये पिछले काफ़ी समय से पेंडिंग था। अभी प्रधानमंत्री जी का जो विज़न है, वो चाहते हैं कि ये जल्दी से जल्दी कंप्लीट हो और पब्लिक को इसकी जो है फैसिलिटी मिले, क्योंकि होशियारपुर ना केवल होशियारपुर बल्कि हिमाचल और पंजाब की बहुत सारी जो कनेक्टिविटी, इससे लोगों को बहुत ज़्यादा बेनिफिट होगा।
ਕੁੱਲ ਚੁਰਾਸੀ ਕਿਲੋਮੀਟਰ ਲੰਬੀ ਇਸ ਰੇਲ ਲਾਈਨ 'ਚ ਮੁਕੇਰੀਆਂ ਤਲਵਾੜਾ ਦੇ ਉਨੱਤੀ ਕਿਲੋਮੀਟਰ ਸਾਈਡਿੰਗ ਰਾਹ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਸਾਲ ਉੱਨੀ ਸੌ ਤਿਰਾਸੀ 'ਚ ਬਣਾਈ ਗਈ ਇਸ ਯੋਜਨਾ ਦੀ ਕੁੱਲ ਲਾਗਤ ਦੋ ਹਜ਼ਾਰ ਅਠਾਰਾਂ ਕਰੋੜ ਰੁਪਏ ਦੇ ਕਰੀਬ ਹੈ ਅਤੇ ਹੁਣ ਤੱਕ ਇਸ ਵਿੱਚ ਬਿਆਸੀ ਫੀਸਦ ਪ੍ਰਗਤੀ ਹਾਸਲ ਕੀਤੀ ਜਾ ਚੁੱਕੀ ਹੈ। ਯੋਜਨਾ ਨੂੰ ਦਸੰਬਰ ਦੋ ਹਜ਼ਾਰ ਸਤਾਈ ਤੱਕ ਪੂਰਾ ਕਰਨ ਦਾ ਟੀਚਾ ਰੱਖਿਆ ਗਿਆ ਹੈ।
हम उनकी कोई भी जो एन ओ सी हमने देनी है, उसके लिए कोई फॉर्म भरना है या कोई उन्होंने कोई डॉक्यूमेंट लेना है, हम उनको प्रायोरिटी बेस पे ले रहे हैं, क्योंकि ये नेशनल प्रोजेक्ट है, लोगों के लिए भी बहुत अच्छा रहेगा।
ਯੋਜਨਾ ਦੀ ਸ਼ੁਰੂਆਤ ਵਿੱਚ ਕੁੱਲ ਵੀਹ ਦੇ ਕਰੀਬ ਚੁਣੌਤੀਆਂ ਸਾਹਮਣੇ ਆਈਆਂ, ਜਿਨ੍ਹਾਂ ਵਿੱਚ ਸਭ ਤੋਂ ਗੰਭੀਰ ਰੁਕਾਵਟ ਜ਼ਮੀਨ ਐਕਵਾਇਰ ਕਰਨ, ਮੁਆਵਜ਼ਾ ਦੇਣ ਨਾਲ ਜੁੜੀਆਂ ਰਹੀਆਂ, ਜਿਨ੍ਹਾਂ ਨੂੰ PRAGATI ਪੋਰਟਲ ਦੇ ਜ਼ਰੀਏ ਸਮੀਖਿਆ ਲਈ ਚੁੱਕਿਆ ਗਿਆ। ਪ੍ਰਧਾਨ ਮੰਤਰੀ ਦੀ ਅਗਵਾਈ 'ਚ ਹੋਈ ਜੂਨ ਅਤੇ ਸਤੰਬਰ ਦੋ ਹਜ਼ਾਰ ਪੱਚੀ ਦੀ PRAGATI ਬੈਠਕਾਂ ਵਿੱਚ ਇਸ ਯੋਜਨਾ ਤੇ ਵਿਸ਼ੇਸ਼ ਧਿਆਨ ਦਿੱਤਾ ਗਿਆ। ਪ੍ਰਧਾਨ ਮੰਤਰੀ ਨੇ ਇਸ ਨੂੰ ਰਣਨੀਤਿਕ ਰੂਪ 'ਚ ਅਹਿਮ ਦੱਸਦਿਆਂ ਸਪਸ਼ਟ ਨਿਰਦੇਸ਼ ਦਿੱਤੇ ਕਿ ਸਾਰੇ ਮਾਮਲਿਆਂ ਨੂੰ ਤੈਅ ਸਮੇਂ ਸੀਮਾ ਵਿਚਾਲੇ ਪੂਰਾ ਕੀਤਾ ਜਾਵੇ।
जो विजन प्रधानमंत्री जी ने हिंदुस्तान में रेलवे चलाने के लिए लिया है, उस विजन में ये जो रेल नंगल से आकर तलवाड़ा, दौलतपुर से तलवाड़ा, तलवाड़ा से मुकेरियां तक पहुंचने वाली है, उस पर कार्य जो है बहुत तेज गति से चल रहा है। नरेंद्र भाई मोदी जी को इस बात की बधाई देता हूं कि उन्होंने सबका साथ और सबका विकास वाली जो धारणा बनाई है, उसमें सारा देश उनके पीछे है।
ਇਸ ਦੇ ਪੂਰਾ ਹੋਣ ਨਾਲ ਅੰਬਾਲਾ, ਜਲੰਧਰ, ਪਠਾਨਕੋਟ, ਜੰਮੂ ਵਰਗੇ ਕੋਰੀਡੋਰ ਤੇ ਦਬਾਅ ਘਟੇਗਾ ਅਤੇ ਰੱਖਿਆ ਬਲਾਂ ਦੀ ਆਵਾਜਾਈ ਅਤੇ ਲੌਜਿਸਟਿਕ ਨੂੰ ਵੀ ਵਾਧੂ ਮਜ਼ਬੂਤੀ ਮਿਲੇਗੀ। ਨੰਗਲ ਡੈਮ ਤਲਵਾੜਾ ਯੋਜਨਾ ਇਸ ਗੱਲ ਦੀ ਉਦਾਹਰਣ ਹੈ ਕਿ PRAGATI ਵਰਗੇ ਮੰਚ ਦੇ ਜ਼ਰੀਏ ਕੇਂਦਰ ਅਤੇ ਸੂਬਿਆਂ ਦੇ ਸਹਿਯੋਗ ਨਾਲ ਸਾਲਾਂ ਤੋਂ ਪੈਂਡਿੰਗ ਪਈਆਂ ਯੋਜਨਾਵਾਂ ਨੂੰ ਨਵੀਂ ਦਿਸ਼ਾ ਅਤੇ ਰਫ਼ਤਾਰ ਦਿੱਤੀ ਜਾ ਸਕਦੀ ਹੈ, ਜੋ ਕਨੈਕਟੀਵਿਟੀ, ਸੁਰੱਖਿਆ ਅਤੇ ਆਰਥਿਕ ਵਿਕਾਸ ਤਿੰਨਾਂ ਦੇ ਲਈ ਸਾਰਥਕ ਸਾਬਤ ਹੁੰਦੀ ਹੈ। Bureau report, D D news.